ਮੈਂ ਆਪ ਇੱਕ ਲੇਬਰ ਕਲਾਸ ਦਾ ਜੱਟ ਹਾਂ ਜੀ ਅੱਜ ਇਥੋਂ ਤੱਕ ਪਹੁੰਚਿਆ ਤਾਂ ਮੇਰੇ ਬੱਬਰ ਸ਼ੇਰ ਨੇ ਪਹੁੰਚਾਇਆ ਮੈਨੂੰ ਮੈਨੂੰ ਐਜੂਕੇਸ਼ਨ ਨੇ ਪਹੁੰਚਾਇਆ ਮੇਰੇ ਪਰਵਾਰ ਚ ਪੜ੍ਹਾਈ ਲਿਖਾਈ ਆਈ ਸੀ ਤਰੱਕੀ ਕੀਤੀ ਉਹਨੇ ਮੈਨੂੰ ਇਥੋਂ ਤੱਕ ਪਹੁੰਚਾਇਆ ਤੁਹਾਡੀਆਂ ਗਰੰਟੀਆਂ ਨਹੀਂ ਨੇ ਖੋਤਾਤਾਰ ਦੇ ਆਪ ਨਹੀਂ ਸਮਝਦੇ ਤੁਸੀਂ ਸਾਨੂੰ ਕਿੱਥੋਂ ਸੰਭਾਲੋਗੇ ਸਸਤੀ ਗਾਲ ਦੋਸਤੋ ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ ਦੋਸਤੋ ਅੱਜ ਐਤਵਾਰ ਤੇ ਹਰ ਐਤਵਾਰ ਨੂੰ ਬਾਪੂ ਬਲਕੌਰ ਸਿੰਘ ਹੋਰੀ ਵੱਡੇ ਇਕੱਠ ਦੇ ਸਾਹਮਣੇ ਆਉਂਦੇ ਨੇ ਤੇ ਵੱਡੇ ਇਕੱਠ ਨੂੰ ਪੂਰੇ ਹਫ਼ਤੇ ਦੀ ਗਤੀਵਿਧੀ ਦੱਸਦੇ ਨੇ ਕਿ ਇਸ ਹਫ਼ਤੇ ਕੀ ਕੀ ਹੋਇਆ ਬਾਪੂ ਬਲਕੌਰ ਸਿੰਘ ਅੱਜ ਵੀ ਬੋਲੇ ਪਹਿਲਾਂ ਨਾਲੋਂ ਕਾਫੀ ਭਾਵਕ ਵੀ ਨਜ਼ਰ ਆਏ ਆ ਤੇ ਪਹਿਲਾਂ ਨਾਲੋਂ ਕਾਫੀ ਗਰਮ ਵੀ ਨਜ਼ਰ ਹੁੰਦੇ ਹੋਏ ਦਿਖਾਈ ਦਿੱਤੇ ਉਹਨਾਂ ਲੋਕਾਂ ਦੇ ਉੱਪਰ ਜਿਨ੍ਹਾਂ ਨੇ ਕਿ ਸਿੱਧੂ ਦੀ ਹਵੇਲੀ ਦੇ ਇਹ ਹਾਲਾਤ ਬਣਾ ਦਿੱਤੇ ਕਹਿਣ ਦੋ ਭਾਵ ਕਿ ਸਿੱਧੂ ਪਰਿਵਾਰ ਦੇ ਇਹ ਹਾਲਾਤ ਬਣਾ ਦਿੱਤੇ ਜਾਂ ਹਾਲਾਤ ਪੈਦਾ ਕਰ ਦਿੱਤੇ ਸਿੱਧੂ ਦੇ ਫਾਦਰ ਸਾਹਿਬ ਅਕਸਰ ਕਹਿੰਦੇ ਰਹਿੰਦੇ ਨੇ ਕਿ ਉਹਨਾਂ ਨੂੰ ਅਫਸੋਸ ਹੈ ਕਿ ਉਹਨਾਂ ਦਾ ਪੁੱਤ ਬਹੁਤ ਜਲਦੀ ਇਸ ਜਹਾਨ ਤੋਂ ਚਲਾ ਗਿਆ ਅਤੇ ਉਹਨਾਂ ਦੇ ਪੁੱਤ ਨੇ ਉਹਨਾਂ ਨੂੰ ਬਹੁਤ ਵੱਡੀ ਉਪਲਬਧੀ ਦਵਾਈ ਪਰ ਅਫਸੋਸ ਹੈ ਕਿ ਉਹ ਇਸ ਜਹਾਨ ਤੋਂ ਚਲਾ ਗਿਆ। ਦੋਸਤੋ ਸਿੱਧੂ ਬਾਈ ਨੇ ਬਹੁਤ ਕੁਝ ਖਟਿਆ ਜ਼ਿੰਦਗੀ ਦੇ ਵਿੱਚ ਜਾਂ ਇਦਾਂ ਕਹਿ ਦਈਏ ਕਿ ਪੰਜ-ਛੇ ਸਾਲਾਂ ਦੇ ਵਿੱਚ ਸਿੱਧੂ ਬਾਈ ਦਾ ਜਿਹੜਾ ਵੀ ਕੈਰੀਅਰ ਰਿਹਾ ਉਸ ਸਮੇਂ ਦੇ ਵਿੱਚ ਐਡੀਆਂ ਵੱਡੀਆਂ ਉਪਲਬਧੀਆਂ ਸਿੱਧੂ ਬਾਈ ਖੜੀਆਂ ਕਰ ਗਿਆ ਜੋ ਆਉਣ ਵਾਲੇ ਸਮੇਂ ਵਿੱਚ ਲੱਗਦਾ ਨਹੀਂ ਕਿ ਕੋਈ ਕਲਾਕਾਰ ਉਹਨਾਂ ਤੁੱਕਰ ਪਹੁੰਚ ਪਾਵੇਗਾ। ਇਸੇ ਨੂੰ ਲੈ ਕੇ ਬਾਪੂ ਬਲਕੌਰ ਸਿੰਘ ਹੋਰੀ ਭਾਵਕ ਹੋ ਜਾਂਦੇ ਨੇ। ਕਈ ਵਾਰ ਸਰਕਾਰਾਂ ਦੇ ਉੱਪਰ ਵੀ ਗੁੱਸਾ ਜਿਹੜਾ ਬਾਪੂ ਬਲਕੌਰ ਸਿੰਘ ਦਾ ਉੱਤਰਦਾ ਹੈ। ਬਾਪੂ ਬਲਕੌਰ ਸਿੰਘ ਹੋਰੀ ਥਾਣੀ ਬੈਠੇ ਨੇ ਮੰਨਦੇ ਵਿੱਚ ਕਿ ਕੋਈ ਨਾ ਕਦੇ ਸਾਡਾ ਵੀ ਟਾਈਮ ਆਊ ਕਈ ਵਾਰ ਆਖ ਚੁੱਕੇ ਨੇ ਕਿ ਕਦੇ ਸਾਡਾ ਟਾਈਮ ਆਊ ਫਿਰ ਦੱਸਾਂਗੇ ਕੱਢਾਂਗੇ ਅਸੀਂ ਵੀ ਰੜਕਾਂ ਬਾਕੀ ਦੋਸਤੋ ਅੱਜ ਬਾਪੂ ਬਲਕੌਰ ਸਿੰਘ ਹੋਰਾਂ ਨੇ ਕੀ ਕਿਹਾ ਮੈਂ ਸੁਣਾ ਦੇਣਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਆਪਣੇ ਵਿਚਾਰ ਜ਼ਰੂਰ ਦੇ ਕੇ ਜਾਇਓ ਕਿ ਆਖਰਾ ਬਾਪੂ ਬਲਕੌਰ ਸਿੰਘ ਹੋਰਾਂ ਨੇ ਜਿਹੜੀ ਗੱਲਬਾਤ ਕਹੀ ਹੈ ਕੀ ਜਲਦੀ ਇਨਸਾਫ ਮਿਲੇਗਾ ਜਾਂ ਫਿਰ ਇਸੇ ਤਰ੍ਹਾਂ ਲਟਕਦਾ ਰਹੇਗਾ ਸਿੱਧੂ ਬਾਈ ਦਾ ਜਿਹੜਾ ਇਨਸਾਫ ਹੈ ਜਾਂ ਫਿਰ ਜਲਦ ਹੀ ਸਿੱਧੂ ਨੂੰ ਇਨਸਾਫ ਮਿਲ ਸਕਦਾ ਹੈ ਪਿਛਲੇ 1.5 ਸਾਲ ਤੋਂ ਜਿੱਦਾਂ ਤੁਸੀਂ ਆਉਣ ਜਾਣ ਦਾ ਸਿਲਸਿਲਾ ਪਰਿਵਾਰ ਨੂੰ ਸਪੋਰਟ ਕਰਨ ਦੀ ਬੜੀ ਵੱਡੀ ਜਿਹੜੀ ਤੁਸੀਂ ਹਰ ਤੋਂ ਕੀਤੀ ਹੈ ਤੁਹਾਡਾ ਸਾਰਿਆਂ ਦਾ ਮੈਂ ਆਪਣੇ ਪਰਿਵਾਰ ਦੀ ਤਰਫੋਂ ਧੰਨਵਾਦ ਕਰਦਾ ਹਾਂ ਜੋ ਕਿ ਹਰੇਕ ਸੰਡੇ ਨੂੰ ਆਪਾਂ ਜਸਸ ਦੇ ਨਾਲ ਦੁਨੀਆ ਹੋਈਆਂ ਗੱਲਾਂ ਬਾਤਾਂ ਕਰਦੇ ਆ ਹੁਣ ਤੱਕ ਆਪਾਂ ਕੀ ਕੀਤਾ ਕਿੱਥੇ ਕਿ ਪਹੁੰਚੇ ਆ ਤਾਂ ਕੁਝ ਜੋ ਸਰਕਾਰ ਵੱਲੋਂ ਜਾਂਚੀਆਂ ਕੀਤੀਆਂ ਜਾਂਦੀਆਂ ਨੇ ਜਾਂ ਜੋ ਠੇਸ ਜਿਹੜੀ ਪਾਰਨਸ਼ਤਾ ਸਰਕਾਰ ਨੇ ਵਫੋਣੀ ਹੁੰਦੀ ਹੈ ਉਹਦੇ ਵਿੱਚ ਬਹੁਤ ਵੱਡੀ ਲਾਪਰਵਾਹੀ ਜਿਵੇਂ ਪਹਿਲਾਂ ਵਕਤ ਨੇ ਸੀ ਉਦਾਂ ਹੀ ਹੁਣ ਵੀ ਕਰ ਰਹੇ ਨੇ ਤਾ ਬਦੀਰੇ ਨੂੰ ਵੇਖ ਕੇ ਇਸ ਤਰ੍ਹਾਂ ਲੱਗਦਾ ਜਿੱਦਾਂ ਕੋਈ ਗੈਂਗਸਟਰ ਬਾਦ ਦੇ ਨਾਲ ਗਵਰਨਮੈਂਟ ਦੀ ਕੋਈ ਸਾਠ ਗਾਠ ਹੁੰਦੀ ਹੈ ਜਾਂ ਉਹਨਾਂ ਨੇ ਕੋਈ ਇਹਨਾਂ ਦੇ ਨਾਲ ਸਮਝੌਤਾ ਕੀਤਾ ਹੁੰਦਾ ਕਿਉਂਕਿ ਇੱਕ ਸਹੀ ਕੰਮ ਕਰਨ ਵਾਲਾ ਗਵਰਨਮੈਂਟ ਦਾ ਸਹੀ ਟੈਕਸ ਪੇ ਕਰਨ ਵਾਲਾ ਨਾਗਰਿਕ ਉਹ ਹਰ ਛੋਟੀ ਗੱਲ 'ਤੇ ਸੜਕਾਂ ਦੇ ਧੱਕੇ ਖਾ ਰਿਹਾ ਹੈ ਪਰੰਤੂ ਕਾਨੂੰਨ ਨੂੰ ਤੋੜਨ ਵਾਲੇ ਖੌਫ ਪੈਦਾ ਕਰਨ ਵਾਲੇ ਉਹ ਜੇਲਾ ਦੇ ਵਿੱਚ ਇੱਕ ਹੋਸਟਲ ਬਣਾ ਕੇ ਉਹਨਾਂ ਦੀ ਵਰਤੋਂ ਕਰਕੇ ਉਦਾਂ ਹੀ ਲੋਕਾਂ ਨੂੰ ਤੋਂ ਭੌਂਦਾ ਕੰਮ ਬਾਅਦ ਸਪੋਰਟ ਜਾਰੀ ਹੈ। ਪਿਛਲੇ 2-4 ਦਿਨ ਦੇ ਵਿੱਚ ਤੁਸੀਂ ਦੇਖਿਆ ਹੋਣਾ ਥੋੜਾ ਬਹੁਤਾ ਲੱਗਿਆ ਕਿ ਪੁਲਿਸ ਥੋੜਾ ਜਿਹਾ ਪੈਰਾਂ ਤੇ ਗੋਲੀਆਂ ਮਾਰਨ ਦਾ ਲੱਗੀ ਹੈ। 4-5 ਕੇਸ ਹੋਏ ਨੇ ਪਤਾ ਨਹੀਂ ਸੱਚੇ ਹੈ ਝੂਠੇ ਰੱਬ ਜਾਣਦਾ ਹੈ। ਪਰੰਤੂ ਬਖਾਉਣ ਕੋਸ਼ਿਸ਼ ਕਰ ਰਹੇ ਨੇ ਬੇਸੀ ਐਕਟਿਵ ਆ। ਪਰantu ਆਪਣੇ ਕੇਸ ਦੇ ਮਾਮਲੇ ਦੇ ਵਿੱਚ ਤਾਂ ਕਿਤੇ ਵੀ ਨਹੀਂ ਲੱਗ ਰਿਹਾ ਵੀ ਕੋਈ ਵੀ ਸਿੱਟ ਦਾ ਅਫਸਰ ਜਾਂ ਸਰਕਾਰ ਗੰਭੀਰ ਹੋਵੇ ਪਿਛਲੇ 8 ਮਹੀਨਿਆਂ ਤੋਂ ਆਪਾਂ ਲਾਰੈਂਸ ਦੀ ਵੀਡੀਓ ਦਾ ਵਿਰੋਧ ਕਰਦੇ ਆ ਰਹੇ ਹਾਂ ਤਾਂ ਪੂਰੇ 8 ਮਹੀਨਿਆਂ ਦੇ ਵਿੱਚ ਜਾ ਕੇ ਸਰਕਾਰ ਨੇ ਇੱਕ ਗੱਲ ਤਾਂ ਮੰਨੀ ਹੈ ਵੀ ਇਹ ਵੀਡੀਓ ਬਣੀ ਦਾ ਪੂਰਾ ਹੈ ਪਰ ਪੰਜਾਬ ਤੋਂ ਬਾਹਰ ਬਣ ਗਈ ਕਿਤੇ ਇਹ ਤਾਂ ਮੰਨ ਲਿਆ ਬੜੀ ਵੀ ਕਸਟਡੀ ਦੇ ਵਿੱਚ ਹੈ ਹੁਣ ਕਸਟਡੀ ਤੁਹਾਡੀ ਹੋਵੇ ਚਾਹੇ ਦੂਜੀ ਸਟੇਜ ਦੀ ਹੋਵੇ ਤਾਂ ਫਿਰ ਜ਼ਿੰਮੇਵਾਰ ਕੌਣ ਹੈ ਐਫ ਆਈ ਆਰ ਦਰਜ ਕਰਨ ਲਈ ਰਾਜੀ ਹੋ ਗਏ ਨੇ ਪਰੰਤੂ ਕਿਸੇ ਬੰਦੇ ਦਾ ਨਾਂ ਨਹੀਂ ਪਾ ਸਕਦੇ ਅਣਪਛਾਤੇਆਂ ਦੇ ਖਿਲਾਫ ਐਫ ਆਈ ਆਰ ਦੇਣ ਲੱਗੇ ਨੇ ਨਾਲ ਇਹ ਵੀ ਮੰਨ ਗਏ ਨੇ ਵੀ ਜਿਹੜੀ ਉਹ ਵੀਡੀਓ ਹੈ ਉਹ ਗੈਰ ਕਾਨੂੰਨਨਾ ਹੈ ਉਹਨੂੰ ਅਸੀਂ YouTube ਤੋਂ ਹਟਾ ਦਾਂਗੇ ਹਟਾਈ ਨਹੀਂ ਹਾਲ ਤੱਕ ਇਹ ਵੀ ਲੱਗਦਾ ਵੀ ਹੱਥ ਸ਼ਾਇਦ ਸਾਡੇ ਵੀ ਨਾ ਕਿਉਂਕਿ ਬੜੀ ਮਿਲੀ ਭੁਗਤ ਦੇ ਨਾਲ ਇੱਕ ਨੈਕਸਸ ਦੇ ਵੱਲੋਂ ਉਹ ਬਣਾਈ ਗਈ ਹੈ ਉਸ ਵੀਡੀਓ ਬਣਾਉਣ ਦਾ ਮਤਲਬ ਇੱਕੋ ਹੀ ਹੈ ਵੀ ਕਿ ਇਹਨਾਂ ਨੂੰ ਕੇਸਾਂ ਦੇ ਵਿੱਚੋਂ ਵਹੀ ਕਰਾਉਣਾ ਹੈ ਲੋਕਾਂ ਨੂੰ ਗਵਾਹਾਂ ਨੂੰ ਡਰਾਉਣਾ ਹੈ ਤਾਂ ਇਸੇ ਕਰਕੇ ਉਹ 12 ਮਿਲੀਅਨ ਕ੍ਰਾਸ ਕਰ ਚੁੱਕੀ ਹੈ ਯੂਜ਼ ਦੇ سوشل میڈیا ਦੇ ਉੱਪਰ ਇੱਕ ਪਾਸੇ ਹਮਾਂਜੋਗ ਹਾਈ ਕੋਰਟ ਦੇ ਵਿੱਚ ਹਲਫਨਾਮਾ ਦਾਇਰ ਕਰਕੇ ਇਹ ਗੱਲ ਕਹਿੰਦੇ ਆ ਵੀ ਇਹ ਵੀਡੀਓ ਗੈਰ ਕਾਨੂੰਨੀ ਹੈ ਉਹ ਭਾਈ ਜੇ ਗੈਰ ਕਾਨੂੰਨੀ ਆ ਤਾਂ ਫਿਰ ਚਲਦੀ ਕਦੋਂ ਆ ਕੀ ਤੁਸੀਂ ਤੁਹਾਡੀ ਜਿਹੜੀ ਇੰਡੀਆ ਦੀ ਐਡਵਾਈਜ਼ਰੀ ਉਹ ਕਹਿੰਦੀ ਹੈ ਵੀ ਕਿਸੇ ਕ੍ਰਿਮੀਨਲ ਬੰਦੇ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਇੰਟਰਵਿਊ ਨਹੀਂ ਨਾ ਕਰੋ ਉਹਦੀ ਇੰਟਰਵਿਊ ਨਾ ਪ੍ਰਕਾਸ਼ ਕਰੋ ਉਹਦੀ ਇੰਟਰਵਿਊ ਨਾ ਲਓ ਤੇ ਦੂਜੇ ਪਾਸੇ ਤੁਸੀਂ ਮਾਨ ਜੋ ਅਦਾਲਤ ਦੇ ਵਿੱਚ ਜਾ ਕੇ ਵੀ ਹਲਫਨਾਮਾ ਦੇ ਕੇ ਵੀ ਝੂਠ ਬੋਲ ਰਹੇ ਹੋ ਵੀ ਉਹ ਵੀਡੀਓ ਗਲਤ ਹੈ ਗੈਰ ਕਾਨੂੰਨੀ ਹੈ ਬਣਨੀ ਨਹੀਂ ਚਾਹੀਦੀ ਸੀ ਪਰ ਬਣ ਪਾਈ ਹੈ ਪਰ ਚੱਲ ਵੀ ਰਹੀ ਹੈ ਇਹ ਖਾਲ ਸਾਡੀਆਂ ਸਰਕਾਰਾਂ ਦਾ ਵੀਰੋ ਇਹ ਸਾਡੇ ਲੀਡਰਾਂ ਦਾ ਵੀਰੋ ਅੱਜ ਰੈਲੀ ਕਰ ਰਹੇ ਨੇ ਹੁਬਕੇ ਆਪਣੇ ਹਵਾਲ ਮੱਥੇ ਦੇ ਵਿੱਚ ਕੇਜਰੀਵਾਲ ਨੂੰ ਵੀ ਬੁਲਾਇਆ ਹੋਇਆ ਪਰ ਕੀ ਕਦੇ ਦੱਸਣਗੇ ਅਸੀਂ ਇਹ ਗਤੀਵਿਧੀਆਂ ਕਾਹ ਤੋਂ ਕਰ ਰਹੇ ਹਾਂ ਇਹ ਇੱਕ ਗਰੀਬ ਘਰ ਤੋਂ ਸਟਰਗਲ ਕਰਨ ਵਾਲਾ ਨੌਜਵਾਨ ਜਿਹੜਾ ਆਪਦੀ ਕਾਬਲੀਅਤ ਦੇ ਜਰੀਏ ਦੁਨੀਆ ਦੇ ਉੱਤੇ ਆਪਣੀ ਪਛਾਣ ਬਣਾ ਕੇ ਗਿਆ ਆਪ ਦਾ ਗਾਇਕੀ ਦਾ ਲੋਹਾ ਬਣਵਾ ਕੇ ਗਿਆ ਉਹਨੂੰ ਤੁਸੀਂ ਕਤਲ ਕਰਵਾ ਦਿੰਦੇ ਹੋ ਤੁਹਾਡੇ ਨਿظام ਦੇ ਵੱਲੋਂ ਉਹਦੀ ਸਿਕਿਉਰਿਟੀ ਹਟਾਈ ਜਾਂਦੀ ਹੈ ਅਨਾਉਂਸ ਕਰੀ ਜਾਂਦੀ ਹੈ ਔਰ ਬਦ ਕਸੂਤੀ ਇਥੋਂ ਤੱਕ ਵੀ ਉਹਦਾ ਕਤਲ ਹੋਣ ਤੋਂ ਬਾਅਦ ਡੇਢ ਘੰਟਾ ਵੀ ਤੁਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਨਾਕਾ ਤੱਕ ਵੀ ਨਹੀਂ ਲਾਉਂਦੇ ਤਾਂ ਤੁਸੀਂ ਸਿੱਧਾ ਹੀ ਕਹਿ ਦੋ ਵੀ ਜਿਹੜਾ ਕੋਈ ਨੌਜਵਾਨ ਗੈਂਗਸਟਰ ਨੂੰ ਬਿਨਾ ਪ੍ਰਤੀ ਦਿੱਤੇ ਹੋਏ ਅੱਗੇ ਬਦਲਣ ਦੀ ਕੋਸ਼ਿਸ਼ ਕਰੂਗਾ ਉਹਦਾ ਇਹੀ ਹਸ਼ਰ ਹੋਊਗਾ ਤੇ ਤੁਸੀਂ ਸਿੱਧਾ ਆਪ ਹੀ ਮਰਵਾ ਦਿਆ ਕਰੋ ਘੱਟੋ ਘੱਟ ਅਸੀਂ ਆ ਪੰਬਲਪੂਸੇ ਚੋਂ ਤਾਂ ਬਚ ਰਹੀਏ ਵੀ ਉਹਨੇ ਕੀਤਾ ਜੀ ਉਹਨੇ ਕੀਤਾ ਜਿਹਦਾ ਹੱਥ ਹੋ ਸਕਦਾ ਜੀ 1.5 ਸਾਲ ਹੋ ਗਿਆ ਸੀ ਲਗਾਤਾਰ ਕੱਟਾ ਛਾਣੀ ਜਾਂਦੇ ਆ ਹਰੇਕ ਕੋਰਟ ਦੇ ਉੱਤੇ ਤੁਸੀਂ ਦੇਖਿਆ ਹੋਣਾ ਇਹਨਾਂ ਦੀਆਂ ਗਵਾਹੀਆਂ ਜਿਹੜੀਆਂ ਇਹਨਾਂ ਦੇ ਖਿਲਾਫ ਪੁਖਤਨੀ ਸੀ ਕਿੱਦਾਂ ਮਿਲੀ ਪੁਖਤ ਦੇ ਅਨੁਸਾਰ ਇਹਨਾਂ ਨੇ ਮੋਹਰੇ ਦਾ ਕਤਲ ਕਰਵਾਇਆ ਕੋਇਡਵਾਲ ਦੇ ਵਿੱਚ ਕਿਉਂਕਿ ਉਸੇ ਤੋਂ ਲਿੰਕ ਜੁੜਨੇ ਸੀ ਉਸੇ ਦੇ ਫੋਨ ਤੋਂ ਗੱਲ ਹੁੰਦੀ ਸੀ ਉਹੀ ਇਹਨਾਂ ਦਾ ਮੀਡੀਏਟਰ ਸੀ ਤਾਂ ਇਹਨਾਂ ਨੂੰ ਸਾਰਾ ਪਤਾ ਸੀ ਕੱਲ ਨੂੰ ਚਲਾਨ ਪੇਸ਼ ਹੋਊਗਾ ਚਾਰਜ ਫਰੇਮ ਹੋਣਗੇ ਫਲਾਨੀ ਗਵਾਹੀ ਹੈ ਆਪਣੇ ਖਿਲਾਫ ਜੋ ਵੀ ਉਹ ਗਵਾਹਿਆਂ ਨੂੰ ਪਹਿਲਾਂ ਹੀ ਇਹਨਾਂ ਨੇ ਤਰੀਕੇ ਦੇ ਨਾਲ ਖਤਮ ਕੀਤਾ ਤੇ ਨਹੀਂ ਕਸਟਡੀ ਦੇ ਵਿੱਚ ਜੇਲ੍ਹ ਦੇ ਵਿੱਚ ਜਿੱਥੇ ਤਿੰਨ ਤਨ ਪਰਤਾਂ ਦੇ ਵਿੱਚ ਸਿਕਿਉਰਿਟੀ ਲੱਗੀ ਹੁੰਦੀ ਹੈ ਤੇ ਉੱਥੇ ਪੁਲਿਸ ਮੁਲਾਜ਼ਮ ਕੋਲੇ ਖੜੇ ਦੇਖਦੇ ਹੁੰਦੇ ਤੇ ਸ਼ਰੇਆਮ ਜਿਹੜੇ ਗੁੰਡੇ ਉੱਥੇ ਅੰਦਰ ਕਤਲ ਕਰੀ ਜਾਂਦੇ ਆ ਸੂਏ ਮਾਰ ਮਾਰ ਕੇ ਬੰਦਾਰੀ ਜਾਂਦੇ ਆ ਔਰ ਮੁਲਾਜ਼ਮ ਦੇ ਸਾਹਮਣੇ ਹਾਜ਼ਰੀ ਦੇ ਵਿੱਚ ਜੇਲ੍ਹ ਦੇ ਵਿੱਚ ਇਦੋਂ ਵੱਧ ਪ੍ਰੋਟੈਕਸ਼ਨ ਕਿਸੇ ਹੋ ਸਕਦੀ ਹੈ ਜਦੋਂ ਮਰਡਰ ਉੱਥੇ ਨਹੀਂ ਰੁਕ ਰਹੇ ਤਾਂ ਸਾਡੇ ਸਮਾਜ ਦੇ ਵਿੱਚ ਕਿਵੇਂ ਰੁਕਣਗੇ ਹੁਣ ਤੁਸੀਂ ਦੇਖ ਲਵਾ ਸਕਦੇ ਹੋ ਗੁਗਾਵੜੀ ਜੀ ਜਿਆਦਾ ਕਾਰਡ ਲੈ ਕੇ ਘਰੇ ਜਾਂਦੇ ਨੇ ਕਮੀਨਿਆਂ ਨੇ ਤਾਂ ਸਾਡੇ ਸਮਾਜ ਦੇ ਵਿੱਚੋਂ ਭਾਈਚਾਰਾ ਇਸ ਹੱਦ ਤੱਕ ਖਤਮ ਕਰਤਾ ਕਿ ਸਾਹਮਣੇ ਬੰਦਾ ਮੈਨੂੰ ਮਿਲਣ ਦੀ ਆਲਸ ਆ ਦੇ ਨਾਲ ਆਉਂਦਾ ਪਰੰਤੂ ਮੇਰੀ ਨੀਂਗਾ ਉਹਦੇ ਹੱਥਾਂ ਤੇ ਹੁੰਦੀ ਹੈ ਵੀ ਹਰ ਵਕਤ ਕੀ ਕਰੀ ਜਾਂਦਾ ਕਿੱਡਾ ਵੱਡਾ ਸ਼ੱਕ ਪੈਦਾ ਕਰਤਾ ਹਰੇਕ ਬੰਦਾ ਚੋਰ ਦੀਆਂ ਹਰੇਕ ਬੰਦਾ ਬੇਈਮਾਨ ਦੀਆਂ ਪਰੰਤੂ ਇਹਨਾਂ ਨੇ ਹਾਲਾਤ ਇਹੋ ਜਿਹੇ ਬਣਾਤੇ ਵੀ ਕੋਈ ਬੰਦੇ ਨੂੰ ਘਰੇ ਬੁਲਾ ਕੇ ਚਾਹ ਪਾਣੀ ਵੀ ਪਿਉਉਂਦੇ ਆ ਫਿਰ ਵੀ ਲੱਗਦਾ ਵੀ ਕੱਪ ਚੱਕਦਾ ਕਿ ਕਿਸੇ ਪਾਸੇ ਹੋਰ ਨਿਕਾਇ। ਐਦਾਂ ਦੀ ਬੇਭਰੋਸਗੀ ਸਾਡੇ ਸਮਾਜ ਦੇ ਵਿੱਚ ਇਹਨਾਂ ਲੋਕਾਂ ਨੇ ਪੈਦਾ ਕਰਤੀ ਤੇ ਅਸੀਂ ਖੁਸ਼ੀ ਕਮੀ ਦੇ ਇਕੱਠੇ ਹੋਣ ਲੱਗੇ ਯਾਰ ਬਾਰ ਆਪ ਦਾ ਅੱਗਾ ਪਿਛਾ ਹੀ ਵੇਖੀ ਜਾਂਦੇ ਬੰਦਾ ਕੌਣ ਆ ਮਤਲਬ ਦੇਖਣ ਲੱਗੇ ਆ ਇੱਧਰ ਕੌਣ ਆ ਇੱਧਰ ਕੌਣ ਆ ਔਰ ਸਾਡੀਆਂ ਸਰਕਾਰ ਇਹਨਾਂ ਲੋਕਾਂ ਨੂੰ ਸਪੋਰਟ ਕਰਨ ਦੇ ਉੱਤੇ ਲੱਗੀਆਂ ਹੋਈਆਂ ਨੇ ਭਲਾ ਮੈਨੂੰ ਇਹ ਗੱਲ ਦੱਸੋ ਇਹਨਾਂ ਦੀ ਸੁਰੱਖਿਆ ਜਿਹੜਾ ਬੰਦਾ ਖੁਦ ਮੈਂ ਕਿਸੇ ਦਾ ਕਤਲ ਕਰਾਂ ਔਰ ਫਿਰ ਮੈਂ ਕੋਰਟ ਤੱਕ ਜਾਂਦਾ ਹੋਇਆ ਸਰਕਾਰ ਤੋਂ ਸਕਿਉਰਟੀ ਮੰਗਦਾ ਕਿਹਦੀ ਕਵਾਜਮ ਗੱਲ ਹੈ ਸਾਡੀ ਸਰਕਾਰ ਕਿਉਂ ਨਹੀਂ ਇਹਨੂੰ ਕੰਜਰਾਂ ਨੂੰ ਜਿੱਥੇ ਦੇ ਵਿੱਚ ਇਕੱਠੇ ਕਰਦੀ ਆਪੇ ਵਸਾਲੇ ਵੱਢ ਕੇ ਤਾਂ ਮਰ ਜਾਣ ਜਿੱਥੋਂ ਤੋਂ ਨਹੀਂ ਕੁਝ ਹੁੰਦਾ ਘੱਟੋ ਘੱਟ ਆਪਚੀ ਨਹੀਂ ਪਰ ਲੈਣੇ ਤੁਸੀਂ ਕੱਲੇ ਕੱਲੇ ਦੇ ਉੱਤੇ ਸਰਕਾਰ ਦਾ ਗਵਰਨਮੈਂਟ ਦੇ ਨਾਗਰਿਕਾਂ ਜਿਹੜੇ ਇੱਜ਼ਤਦਾਰ ਨਾਗਰਿਕ ਨੇ ਜਿਹੜੇ ਟੈਕਸ ਪੇ ਕਰਦੇ ਆ ਤੁਸੀਂ ਉਹਨਾਂ ਦੀ ਕਮਾਈ ਇਹਨਾਂ ਗੁੰਡਿਆਂ ਦੇ ਉੱਤੇ ਇਹਨਾਂ ਦੀ ਸਿਕਿਉਰਿਟੀ ਦੇ ਉੱਤੇ ਖਰਚ ਕਰ ਰਹੇ ਹੋ ਜਦ ਕਿ ਮਾਨਯੋਗ ਸੁਪਰੀਮ ਕੋਰਟ ਨੇ ਵੀ ਕਿਹਾ ਵੀ ਜਿੰਨੇ ਟੈਕਸ ਪੇ ਕਰਨ ਵਾਲੇ ਮੇਰੇ ਦੇਸ਼ ਦੇ ਕਰਦਾਤਾ ਨੇ ਉਹਨਾਂ ਦੀ ਇੱਕ ਕਮੇਟੀ ਬਣੇ ਉਹਨਾਂ ਦੀ ਤੋਂ ਇਕੱਠਾ ਕੀਤਾ ਹੋਇਆ ਪੈਸਾ ਜਿੱਥੇ ਖਰਚ ਕਰੋਂ ਉਹਨਾਂ ਦੇ ਰਹਿ ਲਈ ਜਾਵੇ ਉਹ ਪੈਸਾ ਦੇਸ਼ ਦੇ ਵਿਕਾਸ ਦੇ ਵਿੱਚ ਲੱਗੇ ਸਾਇੰਸ ਦੇ ਉੱਤੇ ਲੱਗੇ ਮੈਡੀਕਲ ਸਹੂਤਾਵਾਂ ਦੇ ਉੱਤੇ ਲੱਗੇ ਨਾਗਰਿਕਾਂ ਦੀ ਵਹਿਤਰੀ ਦੇ ਵਾਸਤੇ ਪੈਸਾ ਲੱਗੇ ਤੇ ਤੁਸੀਂ ਇਹਨਾਂ ਗੁੰਡਿਆਂ ਦੀ ਖਾਤਰ ਪੈਸਾ ਲਾ ਰਹੇ ਹੋ ਸਾਰਾ ਸਾਡਾ ਜੇਲਾ ਨੂੰ ਤੁਸੀਂ ਹੋਸਟਲ ਬਣਾ ਕੇ ਰੱਖ ਦਿੱਤਾ ਤੁਸੀਂ ਪਿਛਲੇ ਦਿਨੀ ਇਸ ਪਾਪੀ ਦੀਆਂ ਫੋਟੋਆਂ ਵੇਖੀਆਂ ਹੋਣੀਆਂ ਕਿਦਾਂ ਫੁੱਲਾਂ ਵਾਲੀ ਰਜਾਈ ਦੇ ਉੱਤੇ 300 ਰੁਪਏ ਨੇ ਫਰੀਦਕੋਟ ਜੇਲ੍ਹ ਦੇ ਤੋਂ ਪਿਛਲੇ ਦਿਨੀ ਤੁਸੀਂ ਇੱਕ ਪਾਈ ਸੀਗੀ ਸਰਕਾਰ ਦੇ ਜਵਾਈ ਕੈਪਸ਼ਨ ਪਾਇਆ ਸੀ ਐਦਾਂ ਦੇ ਉੱਤੇ ਲਿਖ ਕੇ ਤਾ ਬੇਸ਼ੱਕ ਉਹ 24 ਘੰਟੇ ਜੀ ਰਿਮੂਵ ਕਰਤਾ ਪਰੰਤੂ ਫੇਰ ਵੀ ਸਾਡੇ ਕੋਲ ਪਹੁੰਚ ਗਿਆ ਕਾਫੀ ਹੱਦ ਤੱਕ ਉਹ ਤਾਂ ਉਹ ਜੇ ਉਹਨਾਂ ਨੇ ਇੰਨੀ ਸਰਕਾਰ ਦੇ ਜਵਾਈ ਕਹਿਣ ਦੀ ਹਿੰਮਤ ਹੋਈ ਹੈ ਤਾਂ ਤੁਸੀਂ ਜਵਾਈਆਂ ਬੰਗੋ ਭਾਈ ਰੱਖ ਦੋ ਫੇਰ ਹੀ ਕਹਿੰਦੇ ਅਗਲੇ ਸੋ ਗਵਰਨਮੈਂਟ ਬਿਲਕੁਲ ਇਸ ਮਾਮਲੇ 'ਚ ਹੱਥ ਖੜੇ ਕਰੀ ਖੜੀ ਹੈ ਦੋ ਗੱਲਾਂ ਨੇ ਜਾਤਾ ਹੈ ਇਹ ਇੰਨੇ ਕਮਜ਼ੋਰ ਨੇ ਵੀ ਇਹਨਾਂ ਚ ਕੋਈ ਫੈਸਲਾ ਲੈਣ ਦੀ ਪਾਵਰ ਹੀ ਹੈ ਨਹੀਂ ਜਾਂ ਇਹ ਇਹਨੇ ਭਈ ਨੇ ਵੀ ਗੈਂਗਸਟਰਾਂ ਦਾ ਇਕੱਠਾ ਕੀਤਾ ਹੋਇਆ ਪੈਸਾ ਇਹਨਾਂ ਦੀਆਂ ਜਿੱਬਾਂ ਦੇ ਵਿੱਚ ਜਾ ਰਿਹਾ ਦੋ ਗੱਲਾਂ ਤਾਂ ਹੈਗੀਆਂ ਨੇ ਇਹ ਨਹੀਂ ਸਰਕਾਰ ਆਪਣਾ ਰਾਜਧਰਮ ਨਿਭਾਵੇ ਤਾਂ ਕੋਈ ਕੌਣ ਰੋਕ ਸਕਦਾ ਅਸੀਂ ਇੰਨਾ ਵੱਡਾ ਬਦਲਾਅ ਲੈ ਕੇ ਆਏ ਸਾਨੂੰ ਨਹੀਂ ਪਤਾ ਸੀ ਇਹ ਬਦਲਾਅ ਸਾਡੀਆਂ ਜ਼ਿੰਦਗੀਆਂ ਨੂੰ ਇਸ ਤਰ੍ਹਾਂ ਜਿਆਦਾ ਸਵਾਹ ਕਰ ਦੂਗਾ ਇਹਨਾਂ ਨੇ ਇੰਨੀ ਭੁਗਤਲੀ ਧਾਰਨੀ ਲੱਖਾਂ ਐਨਆਰਆਈਆਂ ਦੇ ਆਏ ਵਦੇਸ਼ਾਂ 'ਚ ਬੈਠਾ ਨੇ ਮਾਣਾਂ ਦੇ ਵਿੱਚ ਵੀ ਇਹ ਸੀਗਾ ਵਹਿਮ ਵੀ ਪਤਾ ਨਹੀਂ ਨਵੇਂ ਬੰਦੇ ਆ ਕੇ ਕੀ ਕਰ ਦੇਣਗੇ ਇਹਨਾਂ ਨੇ ਤਾਂ ਸਾਡਾ ਵੇਲਾ ਹੀ ਗਲਤ ਕਰਤਾ ਬਿਲਕੁਲ ਆਹ ਤੁਹਾਡੇ ਸਾਹਮਣੇ ਦੇਖ ਲਓ ਮੇਰਾ ਬੱਚਾ ਦੋ ਮਕਾਨ ਕਮਰਿਆਂ ਦੇ ਮਕਾਨ 'ਚ ਉੱਠ ਕੇ ਵੀ ਅੱਜ ਮਹਿਲਬਾਨੀਆਂ ਤੱਕ ਪਹੁੰਚਿਆ ਸੀ ਤਾਂ ਸਾਨੂੰ ਨੂੰ ਇਸੇ ਕਰਕੇ ਬੁਰਾ ਲੱਗ ਗਿਆ ਕਿ ਅਸੀਂ ਇਹਨਾਂ ਦੇ ਪਹਿਲੇ ਹੱਥ ਨਹੀਂ ਲਾਏ ਸਾਨੂੰ ਕਮਾਈ ਅਸੀਂ ਤਾਂ ਕਰ ਸਕਦੇ ਹਾਂ ਜੇ ਅਸੀਂ ਗੁੱਡਾਂ ਦੀ ਅਧੀਨਗੀ ਕਬੂਲਾਂਗੇ ਜਾ ਕੇ ਤਾਨੂੰ ਆਪਦੇ ਇਲਾਕੇ ਦਾ ਗੁੰਡਾ ਭਰਨਾ ਪਊਗਾ ਫਿਰ ਉਹਨੂੰ ਸਾਨੂੰ ਬਣਦਾ ਉਹਦਾ ਹਿੱਸਾ ਦੇਣਾ ਪਊਗਾ ਫਿਰ ਅਸੀਂ ਜਾ ਕੇ ਆਪਦੇ ਇਲਾਕੇ 'ਚ ਵੇਚਰ ਸਕਦੇ ਹਾਂ ਕਿ ਅਸੀਂ ਇਹਨਾਂ ਕਾਰਨਾ ਕਰਕੇ ਇਹ ਬਦਲਾ ਲੈ ਕੇ ਆਏ ਸੀ ਇਸ ਬਦਲਾਅ ਦੀ ਸਰਕਾਰ ਨੇ 8 ਮਹੀਨਿਆਂ ਦੀ ਸਿੱਟ ਬਿਠਾਈ 15 ਦਿਨ ਦੇ ਵਿੱਚ ਰਿਪੋਰਟ ਦੇਣ ਲਈ ਕਿਹਾ 9 ਮਹੀਨਿਆਂ ਬਾਅਦ 8 ਮਹੀਨਿਆਂ ਬਾਅਦ ਜਾ ਕੇ ਰਿਪੋਰਟ ਦਿੰਦੇ ਆ ਤੇ ਜਾ ਕੇ ਕਹਿ ਦਿੰਦੇ ਆ ਇਹ ਕੰਮ ਤਾਂ ਨਹੀਂ ਕਿਸੇ ਅਣਪਛਾਤੇ ਬੰਦਿਆਂ ਦਾ ਹੈ ਦੇਖੋ ਦਾਲ ਤੋਂ ਵਾਸਤੇ ਵੀ ਇਹਨਾਂ ਨੂੰ ਹਾਈ ਮਾਂਜੂਗ ਹਾਈ ਕੋਰਟ ਦਾ ਵੀ ਡਰ ਇਹਨਾਂ ਦੇ ਇੱਕ ਤੇ ਨੇੜੇ ਤੇੜੇ ਹੈ ਨਹੀਂ ਇਹਨਾਂ ਦੇ ਕਿਉਂਕਿ ਇਹ ਨੈਕਸਸ ਬਣਿਆ ਹੋਇਆ ਹੈ ਇਹ ਇੱਕ ਬਹੁਤ ਵੱਡਾ ਜਿਹੜਾ ਮੈਨੂੰ ਕੀ ਕਮਾਲ ਦੇ ਵਿੱਚ ਨੈਕਸਸ ਹੀ ਹੈ ਵੀ ਜਿਹੜਾ ਰਲੇ ਹੋਏ ਨੇ ਸਾਰੇ ਇਹ ਕਿਸੇ ਤੇ ਅਫਵਾਜ ਕਰਦੇ ਆ ਜੇ ਕਿਸੇ ਜ਼ਿੰਮੇਵਾਰ ਬੰਦੇ ਨੂੰ ਉਹਦੇ ਤੇ ਉਂਗਲੀ ਧਰਦੇ ਆ ਤਾਂ ਇਹ ਖੁਦ ਫਸਦੇ ਆ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਤੁਹਾਡਾ ਇਕਨਸਪਲਾਈਟਰ ਕੈਨੇਡਾ ਭੱਜਿਆ ਹੋਇਆ ਹੈ ਵੀਡੀਓ ਪ੍ਰਕਾਸ਼ਤ ਹੋ ਆਪਣੇ ਚੈਨਲਾਂ ਦੇ ਚੱਲਣ ਤੋਂ ਪਹਿਲਾਂ ਹੀ ਭੱਜ ਗਿਆ ਸੀ ਕਿ ਉਹ ਪਤਾ ਨਹੀਂ ਕੀ ਪੁਲਸਾਰੀ ਵੀਰ ਖੜੇ ਨੇ ਪੈਨਸ਼ਨ ਦੇ ਕੋਲੇ ਜਾ ਕੇ ਪੈਨਸ਼ਨ ਛੱਡ ਕੇ ਤੁਸੀਂ ਕੈਨੇਡਾ ਭੱਜ ਜਾਓਗੇ ਅਗਲਾ ਸਾਲ ਪਾਰ ਪਹਿਲਾਂ ਇੱਕ ਕਦਮ ਲੈ ਵੀ ਸੋਚ ਕੇ ਕਰਦਾ ਮੇਰੀ ਪੱਕੀ ਹੋਈ ਫਸਲ ਹੈ ਮੈਂ ساری ਉਮਰ ਜੋਬ ਕੀਤੀ ਹੈ ਇਹ ਕਿਤੇ ਖਰਾਬ ਨਾ ਹੋ ਜੇ ਡਰ ਕੇ ਬੰਦਾ ਨੌਕਰੀ ਕਰਦਾ ਐ ਐਂਟਰਟੇਨਮੈਂਟ ਦੇ ਨੇੜੇ ਜਾ ਕੇ ਤੇ ਇੱਥੇ ਇੰਸਪੈਕਟਰ ਸਾਹਿਬ ਨੂੰ ਗਿਆ ਨੂੰ ਨੋਮੀਨੇ ਹੋ ਗਏ ਛੱਡ ਕੇ ਇਥੋਂ ਕਦੇ ਤੁਸੀਂ ਪੁੱਛ ਪਰਤਾਲ ਕੀਤੀ ਵੀ ਕੋਈ ਬੰਦਾ ਬਿਨਾਂ ਛੁੱਟੀ ਲੈ ਤਾ ਤੁਹਾਡੇ ਮੈਕਮੇਂ ਦਾ ਕੈਨੇਡਾ ਭੱਜ ਗਿਆ ਵਜ੍ਹਾ ਕੀ ਸੀ ਨਹੀਂ ਪੁੱਛਾਂਗੇ ਕਿਉਂਕਿ ਤੁਹਾਨੂੰ ਸਾਰਾ ਪਤਾ ਹੈ ਤੁਹਾਡੀ ਦੇਖ ਰੱਖ ਦੇ ਵਿੱਚ ਸਾਰਾ ਕੰਮ ਹੋਇਆ ਤੁਸੀਂ ਕਹਿੰਦੇ ਹੋ ਕਿ ਫਿਰ ਜੇ ਤੁਸੀਂ ਰਾਜਸਥਾਨ ਦੇ ਵਿੱਚ ਬਣੀਏ ਫਿਰ ਰਾਜਸਥਾਨ ਦਾ ਨਾਮ ਲੈ ਲਓ ਭਾਈ ਵੀ ਬਲਾਨੇ ਚਾਰਜ ਦਿੰਨੇ ਹੋ ਇੱਕ ਦੂਜੇ ਤੋਂ ਬਰਾਂਡ ਲੈਣੇ ਹੋ ਕਿ ਸਾਰੀ ਡਾਕੂਮੈਂਟੇਸ਼ਨ ਸਾਰੀ ਹੁੰਦੀ ਹੈ ਉਹ ਕਾਰਵਾਈ ਪੂਰੀ ਕਰਕੇ ਕਿੰਦੀ ਦੀ ਵਾਹ ਫੜਾ ਕੇ ਤੁਸੀਂ ਦੂਜੀ ਵਸਤੇ ਚੜ ਜਾਂਦੇ ਹੋ ਪਤਾ ਤੁਹਾਨੂੰ ਸਾਰਾ ਤੁਹਾਨੂੰ ਵੀ ਪਤਾ ਸੱਤ ਤੇ ਅੱਠ ਦੀ ਰਾਤ ਨੂੰ ਕਿੱਥੇ ਰੱਖਿਆ ਤੁਸੀਂ ਪਰ ਦੱਸਣਾ ਨਹੀਂ ਚਾਹੁੰਦੇ ਤੁਸੀਂ ਮੇਰੇ ਪੁੱਤ ਦੇ ਜੱਤੂ ਲੁਕਾਉਣਾ ਚਾਹੁੰਦੇ ਹੋ ਕੋਈ ਗੱਲ ਨਹੀਂ ਮੈਨੂੰ ਜਸਟਿਸ ਕੋਲ ਮਿਲਣਾ ਹੈ ਮੈਂ ਜਵਾਕ ਹੋ ਚੁੱਕਿਆ ਮੈਨੂੰ ਨਹੀਂ ਮਿਲੂਗਾ ਦੁਬਾਰੇ ਪਰੰਤੂ ਤੁਹਾਡੀ ਇਸ ਘਟਿਆ ਗੱਲ ਨੂੰ ਇਹ ਜਨਤਾ ਦੇਖ ਰਹੀ ਹੈ ਸਾਰੀ ਮੈਂ ਤੁਹਾਨੂੰ ਤੁਹਾਡੇ ਮੂਹਰੇ ਅੱਧਾ ਘੰਟਾ ਮੇਰਾ ਬੋਲਣ ਦਾ ਮਕਸਦ ਇਹੀ ਹੈ ਮੈਨੂੰ ਜਸਟਿਸ ਦੇਣ ਲੱਗੇ ਠੀਕ ਹੈ ਮਾਂਜੋ ਕੋਰਟ ਆਪਣੀ ਵਾ ਨੌਨੀਆਂ ਨੇ ਪਰੰਤੂ ਇਹਨਾਂ ਨੇ ਕਿੰਨੀ ਸਾਸ਼ਤ੍ਰ ਦੀਨ ਇੱਕ ਵਕੀਲਾ ਦੀ ਭਾਈ ਫੌਜ ਖੜੀ ਹੈ ਹਰੇਕ ਦੇ ਨਵੀਂ ਐਪਲੀਕੇਸ਼ਨ ਆਪ ਦੇ ਲਾ ਦਿੰਦੀ ਹੈ ਆਖਰ ਨੂੰ ਕਾਨੂੰਨੀ ਪ੍ਰਕਿਰਿਆ ਨੂੰ ਵੀ ਨਿਮੋਣਾ ਇੱਕ ਫਰਜ ਹੈ ਤਾਂ ਜੱਜ ਸਾਹਿਬਾਨ ਅਰੇ ਤੋਂ ਬਾਹਰ ਕਿੱਦਾਂ ਜਾ ਸਕਦੇ ਆ ਪਰ ਜਿੱਥੇ ਸਰਕਾਰ ਵੀ ਉਹਨੂੰ ਲੇਟ ਕਰਨ ਤੇ ਲੱਗੀ ਹੈ ਤੇ ਦੋਸ਼ੀਆਂ ਨੂੰ ਤਾਂ ਲੇਟ ਕਰਨਾ ਹੀ ਕਰਨਾ ਉਹਨਾਂ ਦਾ ਟਿੱਛੜਾਉਣੀਆਂ ਰੋਣੀਆਂ ਜਦ ਜਿਹੜੀ ਗੱਲ ਦੇ ਚਾਰਜ ਫਰੇਮ ਹੋਣਿਆ ਅੱਜ 8 ਤਰੀਕਾ ਪੈ ਗਈਆਂ ਚਾਰਜ ਫਰੇਮ ਹੁੰਦਿਆਂ ਨੂੰ ਪਰੰਤੂ ਲੱਗਣ ਨਹੀਂ ਦਿੰਦੇ ਆਈ ਵਾਰ ਨਵੀਂ ਐਪਲੀਕੇਸ਼ਨ ਲਾਉਣ ਨੇ ਆਈ ਵਾਰ ਨਵੀਂ ਐਪਲੀਕੇਸ਼ਨ ਲਾਦਣਾ ਅਸੀਂ ਗੱਲਾਂ ਕਰਦੇ ਆ ਪੰਥ ਦੀਆਂ ਗੱਲਾਂ ਕਰਦੇ ਆ ਸਾਡੇ ਏਕੇ ਦੀਆਂ ਸਾਡਾ ਏਕਾ ਕਿੱਥੇ ਆ ਅਸੀਂ ਸਿਰ ਤੇ ਬੰਨਣ ਵਾਲੇ ਪੱਗ ਬੇਸ਼ੱਕ ਵਕੀਲ ਭਰਾਵਾਂ ਦਾ ਪੇਸ਼ਾ ਹੈ ਰੋਜ਼ਗਾਰ ਹੈ ਬੰਦੇ ਇਸ ਗੱਲ ਨੂੰ ਪਰ ਰੋਜ਼ਗਾਰ ਦਾ ਮਤਲਬ ਵੀਰੋ ਇਹ ਵੀ ਨਹੀਂ ਹੁੰਦਾ ਤੇ ਕੱਲ ਨੂੰ ਕੋਈ ਬੰਦਾ ਮੈਨੂੰ ਠੇਕੇ ਦੇ ਕਹਿੰਦੇ ਤਾਂ ਅਦਰ ਚਾਹ 10 ਬੋਤਲਾਂ ਵੇਚਣਾ ਤੇ ਤੁੰ ਚੰਗੀ ਕਮਾਈ ਹੋ ਜਾਊਗੀ ਪਰੰਤੂ ਮੇਰੀ ਆਤਮਾ ਮੈਨੂੰ ਛੇੜੂਗੀ ਤੇ ਤੇਰਾ ਪੁੱਤ ਤੈਨੂੰ ਇੱਜੇ ਦੀ ਰੋਟੀ ਦੇ ਕੇ ਗਿਆ ਤੂੰ ਬੋਤਲਾਂ ਵੇਚ ਕੇ ਪੈਸਾ ਕਿਉਂ ਕਮਾਉਣਾ ਹੈ ਕੋ ਕਿਤੇ ਘਰੇ ਸ਼ਰਾਬ ਵੇਚ ਕੇ ਪੈਸਾ ਜੋ ਕਮਾਉਣਾ ਹੈ ਹਰੇਕ ਬੰਦੇ ਦੀ ਆਤਮਾ ਸਵਾਲ ਪੁੱਛਦੀ ਹੈ ਉਹਨੂੰ ਤੁਸੀਂ ਸਿਰ ਤੇ ਪੱਗ ਬੰਨ੍ਹਦੇ ਹੋ ਸਾਡਾ ਇਸ਼ਟਿਕ ਹੈ ਉਹ ਤੁਹਾਡੇ ਇਲਾਕੇ ਦਾ ਜਵਾਕ ਹੈ ਕੱਲ ਤੁਹਾਡੀਆਂ ਗਲੀਆਂ ਦੇ ਵਿੱਚ ਖੇਡ ਖੇਡਦਾ ਮਿਸ਼ਪ ਤੇ ਡੰਕਾ ਵਜਾ ਕੇ ਦੁਨੀਆ ਤੋਂ ਗਿਆ ਪਈ ਉਹਦਾ ਬੇਰਹਿਮੀ ਦੇ ਨਾਲ ਤੁਹਾਡੇ ਸਾਹਮਣੇ ਬਾਹਰ ਦੇ ਭਈਆਂ ਨੇ ਆ ਕੇ ਕਤਲ ਕਰਤਾ ਉਹ ਤੁਸੀਂ ਅੱਜ ਉਹਦੀਆਂ ਵਕਾਲਤਾ ਕਰਨ ਕਰਕੇ ਖੜੇ ਹੋ ਨਿਓ ਮੈਨੂੰ ਆਪਦੇ ਪੰਖ ਤੇ ਆਪਦੇ ਭਾਈਚਾਰੇ ਤੇ ਵੀ ਯਾਰ ਕਿਹੜੀ ਅਫਸੋਸ ਜਾਰ ਹੁੰਦੇ ਚਲਦਾ ਉਹ ਤੁਸੀਂ ਤਾਂ ਮੈਨੂੰ ਇਕੱਲਾ ਨਾ ਛੱਡੋ ਯਾਰ ਪੀਰ ਕੇ ਪੈਣੂਆ ਤੁਹਾਨੂੰ ਜੇ ਇੱਕ ਕਲਾਇੰਟ ਦੀ ਫੀਸ ਮੈਂ ਦੇਵਾਂਗਾ ਤਾਂ ਕਿੰਨੀਆਂ ਕਮੀਫਾ ਲੈ ਲਓਗੇ ਤਾਂ ਇਸੇ ਤੁਹਾਨੂੰ ਇਹ ਬੜੇ ਦੇ ਦੇਣਗੇ ਪਰ ਉਹਦੇ ਵਿੱਚ ਕਲਕਾਰੀਆਂ ਹੋਣਗੀਆਂ ਉਹਦੇ ਵਿੱਚ ਮੇਂਗਿਆ ਸਾਹਾ ਗੜਾ ਦੇ ਸੰਧੂਰ ਹੋਣਗੇ ਜਿਹੜਾ ਤੁਹਾਨੂੰ ਇਹ ਪੈਸਾ ਦੇਣਗੇ ਇਹ ਪੈਸਾ ਗਿਆਨ ਹੈ ਕਿ ਚੋ ਉਹ ਨਾਲ ਜਿਨੀ ਕਮਾਉਂਦੇ ਕਿ ਲੋਕਾਂ ਦੇ ਗਾਲ ਵੱਢ ਕੇ ਪੈਸਾ ਕਮਾਉਂਦੇ ਆ ਭਰਾਵੋ ਇਹੋ ਜਿਹੇ ਲੀਡਰਾਂ ਨੂੰ ਇਹੋ ਜੀਆਂ ਸਰਕਾਰਾਂ ਵਾਲਿਆਂ ਨੂੰ ਹੂ ਨਾ ਲਾਓ ਆ ਕੰਮ ਤੁਹਾਡੇ ਕੋਲੇ ਇਲੈਕਸ਼ਨ ਆ ਜਾਣੀਆਂ ਤੁਸੀਂ ਫੇਰ ਭੁੱਲ ਜਾਓਗੇ ਮੇਰੇ ਹੀਰੇ ਵਰਗੇ ਲਖੜਾ ਹੀ ਸੁਣੇ ਇਹਨਾਂ ਨੇ ਸੱਤਾਂ ਦੇ ਵਿੱਚ, ਚਲੀਆਂ ਦੇ ਵਿੱਚ ਅਸੀਂ ਸਾਰਾ ਕੁਝ ਛੱਡ ਛੜਾ ਕੇ ਜਿਹੜੇ ਅਮਰੀਕਾ ਵਰਗੇ ਮੁਲਕਾਂ ਨੂੰ ਲੋਕ ਡੰਕੀਆਂ ਲਾ ਲਾ ਕੇ ਮੌਤ ਦੇ ਨਾਲ, ਸਾਈਆਂ ਲਾ ਲਾ ਕੇ ਜਾਂਦੇ ਆ, ਉਹ ਅਸੀਂ ਉਹ ਸਭ ਕੁਝ ਛੱਡ ਕੇ ਆਪਦੇ ਖਿੱਤੇ ਚ ਆ ਗਏ ਸੀ। ਪਰ ਸਾਨੂੰ ਇਹਨਾਂ ਨੇ ਕਿਤੋਂ ਦਾ ਨਹੀਂ ਛੱਡਿਆ। ਐਡੇ ਵੱਡੇ ਮਹਿਲਾ ਨੂੰ ਜਿੰਦੇ ਲਾ ਕੇ ਤੁਰਗੇ। ਕਾਦੇ ਲਈ ਕੀ ਚੱਕਿਆ ਸੀ ਕਿਸੇ ਦਾ ਸੀ। ਤਾਂ ਮੇਰੀ ਥੋੜੀ ਜਨਤਾ ਦੇਖ ਕੇ ਇਹ ਕੋਈ ਹੱਥ ਜੋੜ ਕੇ ਬੇਨਤੀ ਹੈ। ਆ ਆਇਆ ਬੈਠਾ ਕੇ ਜਰੀਵਾਲ ਥੋੜੇ ਕੋਲੇ 100 ਦਾ ਪਾਰੂ ਗਰੰਟੀਆਂ ਦਾ ਗਰੰਟੀ ਮੰਗ ਲਿਓ ਇੱਕ ਮੰਗ ਲਿਓ ਸਾਹਾ ਦੀ ਮੰਗ ਲਿਓ ਵੀ ਸਾਡੇ ਕਮਾ ਕੇ ਆਪੇ ਖਾ ਲਾ ਗਏ ਅਸੀਂ ਤੁਹਾਡੇ ਮੰਗਤੇ ਨਹੀਂ ਤੁਹਾਡੇ ਦਰਦੇ ਉੱਤੇ ਅਸੀਂ ਅਸੀਂ ਸਾਨੂੰ ਕਿਸੇ ਨੇ ਗਰੰਟੀ ਨਹੀਂ ਦਿੱਤੀ ਮੈਂ ਆਪ ਇੱਕ ਲੇਬਰ ਕਲਾਸ ਦਾ ਜੱਟੀ ਆਂ ਜਿਹੜਾ ਅੱਜ ਇਥੋਂ ਤੱਕ ਪਹੁੰਚਿਆ ਤਾਂ ਮੇਰੇ ਬੱਬਰ ਸ਼ੇਰ ਨੇ ਪਹੁੰਚਾਇਆ ਮੈਨੂੰ ਮੈਨੂੰ ਐਜੂਕੇਸ਼ਨ ਨੇ ਪਹੁੰਚਾਇਆ ਮੇਰੇ ਪਰਵਾਸ ਚ ਪੜ੍ਹਾਈ ਲਿਖਾਈ ਆਈ ਸੀ ਤਰੱਕੀ ਕੀਤੀ ਉਹਨੇ ਮੈਨੂੰ ਇਥੋਂ ਤੱਕ ਪਹੁੰਚਾਇਆ ਤੁਹਾਡੀਆਂ ਗਰੰਟੀਆਂ ਨਹੀਂ ਨੇ ਥੋਟੋ ਤਾਰ ਦੇ ਆਪ ਨਹੀਂ ਸਮਝਦੇ ਤੁਸੀਂ ਸਾਨੂੰ ਕਿੱਥੋਂ ਸਾਂ ਬਣਾਉਗੇ ਤਾਂ ਤੁਹਾਡੇ ਕਰਨ ਇਹ ਕੋਈ ਬੇਨਤੀ ਕਰਦਾ ਥੋੜੇ ਦਰਾਂ ਦੇ ਲਿਖਿਓਣਗੇ ਇਹਨਾਂ ਨੂੰ ਸਵਾਲ ਲਾਜ ਨਹੀਂ ਪੁੱਛੋ ਸਿੱਧੂ ਮੂਸੇਵਾਲੇ ਨੇ ਕੀ ਕਸੂਰ ਕੀਤਾ ਸੀ ਕਿਉਂ ਤੁਹਾਡੇ ਪਈਏ ਮੀਨਾ ਬਤੀ ਉਹਦੇ ਬਾਰ ਦੇ ਵਿੱਚ ਤੇ ਕਿ 47 ਗ੍ਰਨੇਡ ਲੈ ਕੇ ਸਾਡੇ ਘਰ ਦੇ ਆਸ-ਪਾਸੇ ਘੁੰਮਦੇ ਰਹੇ ਇਹ ਗੁਨਾਹ ਦੀ ਸਾਡਾ ਤੁਹਾਡੀ ਪੁਲਿਸ ਕਿਸੇ ਕੁੱਤੀ ਹੋਈ ਸੀ ਤੁਸੀਂ ਕਹਿੰਦੇ ਹੋ Rajasthan ਦੇ ਜ਼ਿਲ੍ਹੇ ਦੇ ਵਿੱਚ ਗੋਗਾ ਮੜੀ ਸਾਹਿਬ ਜਿੰਨਾ ਦਾ ਪਿੱਛੇ ਦੇ ਕਤਲ ਹੋਇਆ Rajput ਭਰਾ ਨੇ ਉਹ ਉਹਨਾਂ ਦੇ ਕਤਲ ਦੀ ਪਲਾਨਿੰਗ ਬਣਦੀ ਸੀ ਬਠਿੰਡਾ ਜੇਲ੍ਹ ਦੇ ਵਿੱਚ। ਅੱਧੀ ਪੁਲਿਸ ਨੇ ਪਤਾ ਲਾ ਲਿਆ। ਬੜੀ ਇੰਟੈਲੀਜੈਂਸ ਹੈ। ਕਿ ਕਤਲ ਦੀ ਯੋਜਨਾ ਬਣ ਰਹੀ ਹੈ ਤੇ ਗੁੱਗਾ ਮਾੜੀ ਸਭ ਦਾ ਕਤਲ ਹੋ ਸਕਦਾ ਹੈ। ਚੰਗੀ ਗੱਲ ਹੈ। ਸਾਨੂੰ ਵੀ ਬਹੁਤ ਵਧੀਆ ਲੱਗਿਆ ਵੀ ਤੁਸੀਂ ਐਡਵਾਂਸ ਸੂਚਨਾ ਦਿੱਤੀ ਰਾਜਸਥਾਨ ਪੁਲਿਸ ਨੂੰ। ਉਹ ਠੀਕ 15 ਦਿਨਾਂ ਦੇ ਬਾਅਦ ਉਸੇ ਦੋਸ਼ੀਆਂ ਨੇ ਜਿਹੜੇ ਤੋਂ ਤੁਹਾਨੂੰ ਪਲਾਨਿੰਗ ਦੀ ਕਤਲ ਕਰਦੇ ਸੀਗੇ ਜਿਹੜੇ ਕਤਲ ਦੀ ਪਲਾਨਿੰਗ ਕਰੇ ਸੀ ਉਹਨਾਂ ਨੇ ਹੀ ਵੀਡੀਓ ਸ਼ੂਟ ਕਰਨ ਦਾ ਪੂਰਾ ਪਲਾਨ ਬਣਾ ਲਿਆ ਇੱਕ ਨਹੀਂ ਦੋ ਬਣਾ ਲਿਆ ਤੁਹਾਨੂੰ ਪਤਾ ਨਹੀਂ ਲੱਗਿਆ ਤੁਹਾਡਾ ਸਾਡੇ ਨਾਲ ਕੀ ਦੁਸ਼ਮਣੀ ਹੈ ਠੀਕ ਹੈ ਰੱਖਿਆ ਕਰੋ ਅਸੀਂ ਕਹਿੰਦੇ ਰਾਜਸਥਾਨ ਵਾਲਿਆਂ ਦੇ ਵੀ ਕਰੋ ਪਰੰਤੂ ਸਾਡੇ ਨਾਲ ਤੁਹਾਡਾ ਕਾਹਦਾ ਪੈਦਾ ਤਾਂ ਦੋਸਤੋ ਤੁਸੀਂ ਨੇ ਦੇਖਿਆ ਕਿ ਆਖਰ ਬਾਪੂ ਬਲਕੌਰ ਸਿੰਘ ਹੋਰਾਂ ਨੇ ਕੀ ਕਿਹਾ ਦੋਸਤੋ ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੋਗੇ ਪਰ ਦੋਸਤੋ ਇੱਕ ਗੱਲ ਤਾਂ ਹੈ ਚਾਹੇ ਸਿੱਧੂ ਨੂੰ ਇਨਸਾਫ ਦੇ ਵਿੱਚ ਦੇਰੀ ਹੋ ਰਹੀ ਹੈ ਪਰ ਲੋਕ ਉਸੇ ਤਰ੍ਹਾਂ ਸਿੱਧੂ ਦੀ ਫੈਮਿਲੀ ਨਾਲ ਖੜੇ ਨੇ ਅਤੇ ਸਿੱਧੂ ਦੇ ਪਰਿਵਾਰ ਨਾਲ ਡਟ ਕੇ ਖੜੇ ਨੇ ਲੋਕ ਖਾਸ ਕਰਕੇ ਜਿਹੜੇ ਬਾਹਰੋਂ ਵੀਰ ਆਉਂਦੇ ਨੇ ਉਹ ਪਹਿਲਾਂ ਸਭ ਤੋਂ ਸਿੱਧੂ ਦੀ ਹਵੇਲੀ ਜਾਂਦੇ ਨੇ ਸ਼ਾਇਦ ਘਰ ਵਿਵਾਦ ਚ ਜਾਣਾ ਉਹ ਇਹ ਜਿਤਾਉਣਾ ਚਾਹੁੰਦੇ ਨੇ ਸਿੱਧੂ ਦੇ ਪਰਿਵਾਰ ਨੂੰ ਕਿ ਅਸੀਂ ਤੁਹਾਡੇ ਨਾਲ ਆ ਹਾਰੇ ਹੋਣਾ ਡੋਲਿਓਣਾ ਦੋਸਤੋ ਪੂਰੇ ਦੇਸ਼ ਤੋਂ ਬਹੁਤ ਸਾਰੇ ਲੋਕ ਨੇ ਜੋ ਕਿ ਹਰ ਐਤਵਾਰ ਨੂੰ ਸਿੱਧੂ ਬਾਈ ਦੀ ਹਵੇਲੀ ਵਿੱਚ ਪਹੁੰਚਦੇ ਨੇ ਵੱਡਾ ਇਕੱਠ ਹੁੰਦਾ ਅੱਜ ਵੀ ਬਹੁਤ ਹੀ ਜ਼ਿਆਦਾ ਇਕੱਠ ਸੀ ਸਿੱਧੂ ਬਾਈ ਦੀ ਹਵੇਲੀ ਹੋਵੇ ਜੇ ਤਾਂ ਦੋਸਤੋ ਅਗਰ ਵੀਡੀਓ ਚੰਗੀ ਲੱਗੀ ਹੋਵੇ ਸੱਜਣਾ ਦੇ ਨਾਲ ਸ਼ੇਅਰ ਕਰ ਲਿਓ ਕਮੈਂਟ ਜ਼ਰੂਰ ਕਰਿਓ ਅਤੇ ਨਾਲ ਹੀ ਦੋਸਤੋ ਅਗਰ ਤੁਸੀਂ ਇਹ ਵੀਡੀਓ ਫੇਸਬੁੱਕ ਦੇ ਉੱਪਰ ਦੇਖ ਰਹੇ ਹੋ ਵੀਡੀਓ ਨੂੰ ਸ਼ੇਅਰ ਕਰਕੇ ਪੇਜ ਨੂੰ ਫੋਲੋ ਕਰ ਲਿਓ ਅਗਰ YouTube ਦੇ ਉੱਪਰ ਦੇਖ ਰਹੇ ਹੋ ਤਾਂ ਆਪਣੇ ਜੱਟ ਬਾਬੇ ਟੈਲੀਵਿਜ਼ਨ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਧੰਨਵਾਦ ਰੱਬ ਰੱਖਾ